ਗੁਰੂ ਸਵਾਰਿਓ, ਗੁਰੂ ਪ੍ਰੇਮ ਵਿੱਚ ਰੱਤੀ ਹੋਈ ਅੰਮ੍ਰਿਤਮਈ ਕਥਾ ਸਰਵਣ ਕਰਨ ਵਾਲੇ ਸਰੋਤੇ ਗੁਰਮੁਖਾਂ ਨੂੰ ਬੜੇ ਪਿਆਰ ਸਹਿਤ ਫਤਿਹ ਅਰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨ ਬਿਰਹੋ ਜਗਾਵੈ ਮੇਰੇ ਪਿਆਰੇ, ਨੀਂਦ ਨਾ ਪਵੈ ਕਿਵੇਂ। ਜਦੋਂ ਨਿਉ ਲੱਗਦਾ, ਤਨ ਦੀ ਨੀਂਦ ਤੇ ਆਉਂਦੀ ਹੈ, ਚੇਤਨਾ ਦੀ ਨੀਂਦ ਉੱਡ ਜਾਂਦੀ ਹੈ। ਕਿਧਰੇ ਕੋਈ ਸਿੱਕ, ਕਿਧਰੇ ਕੋਈ ਖਿੱਚ, ਕਿਧਰੇ ਕੋਈ ਤਾਂਘ ਢੂੰਡਦੀ ਫਿਰਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਖਸ਼ਿਸ਼ ਦੇ ਪਾਤਰ ਆਸਾਮ ਦੇ ਰਾਜੇ ਦਾ ਪੁੱਤਰ, ਅੱਜ ਉਸ ਦਾ ਨਾਮ ਰਤਨ ਰਾਏ ਹੈ। ਇਹ ਅਸਾਮ 'ਚ ਬੈਠਾ ਹੈ। ਆਪਣੇ ਮਾਤਾ ਜੀ ਤੋਂ ਗੁਰੂ ਕੀਆਂ ਕਹਾਣੀਆਂ, ਗੁਰੂ ਕੀਆਂ ਗਾਥਾਵਾਂ ਸੁਣ ਸੁਣ ਕੇ ਅੰਦਰ ਇੱਕ ਪ੍ਰੇਮ ਦੀ ਲਹਿਰ ਉੱਠੀ, ਦਰਸ਼ਨ ਦੀ ਜਾਚਨਾ ਉੱਠੀ। ਇਸ ਸਾਖੀ ਨੂੰ ਪੰਥ ਦੇ ਸਰਮੌਰ ਸੰਤ ਕਵੀ, ਸੰਤ ਲਿਖਾਰੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜੇ ਪ੍ਰੇਮ ਦੇ ਨਾਲ, ਬੜੀ ਸ਼ਰਧਾ ਦੇ ਨਾਲ ਅੱਖਰਾਂ ਦਾ ਜਾਮਾ ਪਹਿਨਾਇਆ ਹੈ। ਆਓ ਸਰਵਣ ਕਰੀਏ। ਇੱਕ ਵਾਰੀ ਸਾਰੇ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਫੇਰ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਇੱਕ ਚੜ੍ਹਦੀ ਜਵਾਨੀ ਤੇ ਦੂਜਾ ਰਾਜਕੁਮਾਰ ਸਵੇਰ ਸਾਰ ਸੀਸੇ ਦੇ ਸਾਹਮਣੇ ਖੜੇ ਕੇਸਾਂ ਨੂੰ ਕੰਘਾ ਕਰਕੇ ਬਣਾ ਸਵਾਰ ਰਹੇ ਸਨ ਕਿ ਅਚਾਨਕ ਉਹਨਾਂ ਦੀ ਨਜ਼ਰ ਆਪਣੇ ਮੱਥੇ ਦੇ ਇੱਕ ਸਿਰੇ ਵੱਲ ਕੇਸਾਂ ਦੇ ਕੋਲ ਨਜ਼ਰ ਪਈ। ਇੱਕ ਦਾਗ ਜਿਹਾ ਨਜ਼ਰ ਆਇਆ।
ਇੰਜ ਲਾਗੇ ਜਿਵੇਂ ਕੋਈ ਅੱਖਰ ਹੈ, ਪਰ ਸਿਆਣ ਨਾ ਹੋਵੇ ਕਿ ਕੀ ਹੈ। ਰਾਜਕੁਮਾਰ ਨੇ ਸਮਝਿਆ ਕਿ ਕਿਤੇ ਨਿੱਕੇ ਹੁੰਦਿਆਂ ਕੋਈ ਸੱਟ ਫੇਟ ਲੱਗੀ ਹੋਵੇ ਜਾਂ ਮਤੇ ਕੋਈ ਫੋੜਾ ਫਿੰਸੀ ਨਿਕਲਿਆ ਹੋਵੇ, ਨਿਸ਼ਾਨ ਛੱਡ ਗਿਆ ਹੋਵੇ, ਪਰ ਇਹ ਦਾਗ ਨਹੀਂ ਜਾਪਦਾ, ਕੁਝ ਹੋਰ ਵੇਂ ਲੱਗਦਾ ਹੈ। ਇਉਂ ਸੋਚਦਿਆਂ ਉਸ ਦੀ ਹੈਰਾਨੀ ਹੋਰ ਵੱਧ ਗਈ, ਪਰ ਨਾਲ ਹੀ ਪੱਕਾ ਪਤਾ ਕਰਨੇ ਦੀ ਇੱਛਾ ਵੀ ਵੱਧਦੀ ਗਈ। ਫਿਰ ਅਚਾਨਕ ਸੋਚ ਫੁਰੀ ਕਿ ਚਾਹੇ ਇਹ ਸੱਟ ਹੈ, ਚਾਹੇ ਫੋੜੇ ਫਿੰਸੀ ਦਾ ਦਾਗ ਹੈ, ਚਾਹੇ ਕੁਝ ਹੋਰ ਹੋਵੇ, ਮੇਰੀ ਮਾਤਾ ਜੀ ਨੂੰ ਜ਼ਰੂਰ ਇਸ ਦਾ ਪਤਾ ਹੋਵੇਗਾ ਜ਼ਰੂਰ ਕਿ ਇਹ ਕਿਵੇਂ ਤੇ ਕਿਉਂ ਹੋਇਆ ਔਰ ਇਹ ਕੀ ਹੈ। ਇਹ ਸੋਚ ਉਹ ਪੱਗ ਬੰਨ੍ਹ ਕੇ ਆਪਣੀ ਮਾਤਾ ਜੀ ਕੋਲ ਗਿਆ। ਉਹ ਅੱਗੇ ਹੱਥ ਜੋੜੇ, ਨੈਣ ਮੀਟੇ, ਧਿਆਨ ਵਿੱਚ ਬੈਠੇ ਸਨ। ਥੋੜਾ ਸਮਾਂ ਰੁਕ ਕੇ ਰਾਜਕੁਮਾਰ ਬੈਠਾ ਉਡੀਕਦਾ ਰਿਹਾ। ਜਦੋਂ ਮਾਂ ਦੀ ਅੱਖ ਖੁੱਲੀ ਤਾਂ ਇਸ ਨੇ ਅੱਗੇ ਹੋ ਕੇ ਮੱਥਾ ਟੇਕਿਆ। ਮਾਂ ਨੇ ਪਿਆਰ ਦਿੱਤਾ, ਮੱਥਾ ਚੁੰਮਿਆ, ਛਾਤੀ ਨਾਲ ਲਾਇਆ ਤੇ ਫਿਰ ਬੜੇ ਧਿਆਨ ਨਾਲ ਆਪਣੇ ਬੱਚੇ ਦੇ, ਰਾਜਕੁਮਾਰ ਦੇ ਚਿਹਰੇ ਤੇ ਤੱਕਿਆ, ਅੱਖਾਂ ਵਿੱਚ ਤੱਕਿਆ। ਉਸ ਵੇਲੇ ਰਾਜਕੁਮਾਰ ਨੇ ਸਿਰ ਤੋਂ ਪੱਗ ਲਾਹ ਕੇ ਮਾਂ ਨੂੰ ਕਿਹਾ, ਅੰਮਾ ਜੀਓ, ਇਹ ਜੋ ਦਾਗ ਹੈ ਨਾ ਮੇਰੇ ਮੱਥੇ ਤੇ, ਤੁਹਾਨੂੰ ਪਤਾ ਹੋਸੀ ਕਿ ਇਹ ਕਾਹਦਾ ਨਿਸ਼ਾਨ ਹੈ। ਮਾਂ ਨੇ ਨਿਸ਼ਾਨ ਵੱਲ ਡਿੱਠਾ, ਹੱਥ ਜੋੜ ਕੇ ਸੀਸ ਨਿਵਾ ਦਿੱਤਾ। ਨੈਣ ਬੰਦ ਹੋ ਗਏ ਤੇ ਦੋ ਚਾਰ ਬੂੰਦਾਂ ਅੱਥਰੂਆਂ ਦੀਆਂ ਨੈਣਾਂ ਤੋਂ ਵਗੀਆਂ। ਇਹ ਦੇਖ ਕੇ ਰਾਜਕੁਮਾਰ ਘਬਰਾ ਗਿਆ ਕਿ ਮਤੇ ਮੈਂ ਆਪਣੀ ਮਾਂ ਨੂੰ ਉਦਾਸ ਨਾ ਕਰ ਬੈਠਾ ਹੋਵਾਂ। ਕਾਹਲਾ ਹੋ ਕੇ ਕਹਿਣ ਲੱਗਾ, ਅੰਮਾ ਜੀ, ਮੈਂ ਕੋਈ ਬੇਅਦਬੀ ਕੀਤੀ ਸੀ? ਆਪ ਰੁੱਸ ਗਏ ਹੋ? ਮਾਂ ਦੀਆਂ ਅੱਖਾਂ ਖੁੱਲ੍ਹੀਆਂ, ਅੱਥਰੂ ਅਜੇ ਭਰੇ ਹੋਏ ਸਨ। ਬੱਚੇ ਵੱਲ ਤੱਕੀ ਤੇ ਹੱਥ ਨਾਲ ਇਸ਼ਾਰਾ ਕੀਤਾ, ਨਹੀਂ।
ਚਾਹੁੰਦੀ ਸੀ ਕਿ ਬੋਲਾਂ, ਪਰ ਕੰਠ ਅੰਦਰੋਂ ਭਰ ਆਇਆ ਤੇ ਗਦਗਦ ਹੋ ਰਿਹਾ ਸੀ, ਇਸ ਕਰਕੇ ਬੋਲ ਨਾ ਸਕੀ। ਹੁਣ ਲਾਡਲੇ ਦੁਲਾਰੇ ਨੇ ਮਾਂ ਨੂੰ ਫਿਰ ਆਖਿਆ, ਅੰਮੀ ਜੀਓ, ਉਦਾਸ ਨਾ ਹੋਵੋ। ਜੇ ਤੁਸੀਂ ਨਹੀਂ ਦੱਸਣਾ ਚਾਹੁੰਦੇ ਤਾਂ ਮੈਂ ਪੁੱਛਦਾ ਵੀ ਨਹੀਂ, ਪਰ ਤੁਸੀਂ ਖੁਸ਼ ਹੋਵੋ। ਇਸ ਤਰ੍ਹਾਂ ਕੁਝ ਚਿਰ ਚੁੱਪ ਰਹਿਣ ਮਗਰੋਂ ਮਾਂ ਦਾ ਦਿਲ ਬੋਲਣ ਵਾਲੇ ਰੁਖ ਵਿੱਚ ਆ ਗਿਆ ਤੇ ਸਹਿਜ ਨਾਲ ਬੋਲੀ, ਲਾਲ ਜੀਓ, ਮੇਰੇ ਪੁੱਤਰ, ਇਹ ਕੋਈ ਨਿਸ਼ਾਨ ਕਿਸੇ ਸੱਟ ਜਾਂ ਫਿਣਸੀ ਦਾ ਜਾਂ ਫੋੜੇ ਦਾ ਨਹੀਂ ਹੈ। ਇਹ ਤਾਂ ਤੁਹਾਡੀ ਜਨਮ ਕਥਾ ਹੈ ਔਰ ਇਸ ਨਿਸ਼ਾਨ ਵਿੱਚ ਤੁਹਾਡੀ ਤੇ ਮੇਰੀ ਕਲਿਆਣ ਲੁਕੀ ਪਈ ਹੈ। ਇਹ ਸੁਣ ਕੇ ਨੌਜਵਾਨ ਸ਼ਹਿਜ਼ਾਦੇ ਨੂੰ ਹੋਰ ਸ਼ੌਕ ਜਾਗ ਪਿਆ ਕਿ ਕਿਵੇਂ ਮੈਂ ਇਸ ਨਿਸ਼ਾਨ ਦੇ ਭੇਦ ਨੂੰ ਜਾਣਾਂ। ਥੋੜਾ ਕਾਹਲੀ ਜਿਹੀ ਹੋ ਕੇ ਬੋਲਿਆ, ਅੰਮਾ ਜੀ, ਫਿਰ ਮੈਨੂੰ ਦੱਸੋ ਨਾ ਕਿ ਇਹ ਕੀ ਨਿਸ਼ਾਨ ਹੈ? ਮਾਂ ਬੋਲੀ, ਲਾਲ ਜੀ, ਇਸ ਦੇ ਜਾਣ ਲਿਆ ਇਹ ਜ਼ਰੂਰੀ ਹੈ ਕਿ ਤੁਸਾਂ ਦੇ ਅੰਦਰ ਭਗਤੀ ਦਾ ਭਾਵ ਤੇ ਪ੍ਰੇਮ ਜਾਗੇ, ਤੇ ਰੱਬ ਚਾਹੇ ਤਾਂ ਜਾਗੇਗਾ, ਪਰ ਆਪਣੇ ਆਪ ਨੂੰ ਤਿਆਰ ਕਰ ਲਿਓ। ਤੁਸੀਂ ਜਵਾਨ ਅਵਸਥਾ ਵਿੱਚ ਹੋ, ਤੁਹਾਡਾ ਰੁਖ ਖੇਲ ਤਮਾਸ਼ੇ ਵੱਲ ਹੈ, ਕਿਉਂਕਿ ਛੋਟੀ ਉਮਰੇ ਰਾਜਗੱਦੀ ਤੇ ਬਿਰਾਜੇ ਹੋ। ਕੋਈ ਬਾਹਰ ਮੁਖੀ ਬਿਰਤੀ ਦਾ ਕੰਮ ਤਾਂ ਇਸ ਵੇਲੇ ਤੁਹਾਨੂੰ ਨਹੀਂ ਨਾ। ਇਹ ਭੇਦ ਆਪਣੇ ਆਪ ਅਦਬ ਦੀ ਲੋੜ ਰੱਖਦਾ ਹੈ, ਸਤਿਕਾਰ ਮੰਗਦਾ ਹੈ। ਤੁਹਾਡੇ ਪਿਤਾ ਜੀ ਅੱਜ ਜਿਉਂਦੇ ਹੁੰਦੇ ਤਾਂ ਉਹ ਆਪ ਤੁਹਾਨੂੰ ਦੱਸਦੇ ਤੇ ਇਹ ਮਹਾਨ ਪਵਿੱਤਰ ਤੇ ਡਾਢਾ ਔਖਾ ਕੰਮ ਅੱਜ ਮੈਂ ਇੱਕ ਤ੍ਰੀਮਤ ਨਾ ਚਾਹੁੰਦਿਆਂ ਹੋਇਆਂ ਵੀ ਕਰਨ ਲਈ ਮਜਬੂਰ ਹਾਂ, ਪਰ ਸਿਰਜਣਹਾਰ ਨੂੰ ਜਿਵੇਂ ਭਾਉਂਦਾ ਹੈ ਲਾਲ ਜੀਓ, ਤਿਵੇਂ ਹੁੰਦਾ ਹੈ। ਰਾਜਕੁਮਾਰ ਬੜੇ ਅਚਰਜਤਾ ਦੇ ਨਾਲ, ਹੈਰਾਨੀ ਦੇ ਨਾਲ ਦੇਖ ਵੀ ਰਿਹਾ ਸੀ, ਪੁੱਛ ਵੀ ਰਿਹਾ ਸੀ, ਅੰਮਾ ਜੀ, ਕਦੇ ਮੈਂ ਕੋਈ ਗੱਲ ਤੁਹਾਡੀ ਉਦਾਸੀ ਦੀ ਕੀਤੀ ਹੈ? ਹੁਣ ਬਾਲਕੇ ਦੇ ਅੱਖਾਂ ਵਿੱਚ ਅੱਥਰੂ ਭਰ ਆਏ। ਤੁਸੀਂ ਮੇਰੇ ਪਿਆਰੇ ਅੰਮੀ ਜੀ ਹੋ, ਤੁਸੀਂ ਮੇਰੇ ਬੜੇ ਬੀਬੇ ਬੀਬੇ ਅੰਮੀ ਜੀ ਹੋ। ਸੋਚੀਂ ਨਾ ਪਵੋ, ਮੈਂ ਉਹੀ ਕੁਛ ਕਰਾਂਗਾ ਜੋ ਪਿਤਾ ਜੀ ਦੀ ਆਗਿਆ ਮੇਰੇ ਲਈ ਤੁਸਾਂ ਪਾਸ ਹੋਵੇ। ਮੈਂ ਉਹੀ ਕਰਾਂਗਾ, ਉਹੀ ਕਹਾਂਗਾ ਜੋ ਤੁਸੀਂ ਪ੍ਰਸੰਨ ਹੋ ਕੇ ਸੁਣਨਾ ਚਾਹੋਗੇ, ਮੇਰੇ ਕੋਲੋਂ ਕਰਾਉਣਾ ਚਾਹੋਗੇ।
ਮਾਂ ਫਿਰ ਬੋਲੀ, ਸੁਣੋ ਫਿਰ ਲਾਲ ਜੀ, ਤੁਸੀਂ ਸਾਡੇ ਘਰ ਵੱਡੀ ਉਮਰਾਂ ਬਾਅਦ ਸਾਈਂ ਦੇ ਘੱਲੇ ਆਏ ਹੋਏ। ਅੱਜ ਬਹੁਤ ਬਰਸ ਬੀਤੇ ਹਨ, ਤਾਂ ਕਾਮਰੂਪ ਦੇ ਦੇਸ਼ ਨੂੰ ਫਤਿਹ ਕਰਨ ਵਾਸਤੇ ਅਕਬਰ ਨੇ ਰਾਜਾ ਮਾਨ ਸਿੰਘ ਨੂੰ ਘੱਲਿਆ ਸੀ, ਜੋ ਇਸ ਨੂੰ ਫਤਿਹ ਕਰਕੇ ਗਿਆ। ਫਿਰ ਔਰੰਗਜ਼ੇਬ ਨੇ ਮੀਰ ਜੁਮਲਾ ਆਪਣੇ ਸੈਨਾਪਤੀ ਨੂੰ ਰੁੱਝਿਆ ਰੱਖਣ ਲਈ ਕਾਮਰੂਪ ਘੱਲਿਆ, ਜੋ ਇਹ ਦੇਸ਼ ਸੁਤੰਤਰ ਹੋ ਰਿਹਾ ਹੈ ਇਸ ਨੂੰ ਫਤਿਹ ਕਰੇ। ਮੀਰ ਜੁਮਲਾ ਪਹਿਲਾਂ ਤਾਂ ਜਿੱਤਿਆ, ਪਰ ਫਿਰ ਬਰਸਾਤ ਉੱਤਰ ਪੈਣ ਤੇ ਵਬਾ ਪੈਣ ਕਰਕੇ ਅਤੇ ਅਤ ਦੁਖੀ ਹੋਇਆ। ਲਸ਼ਕਰ ਉਹਦਾ ਤਬਾਹ ਹੋ ਗਿਆ, ਆਪ ਉਹ ਢਾਕੇ ਪਹੁੰਚ ਕੇ ਮਰ ਗਿਆ। ਫਿਰ ਉਸ ਤੋਂ ਮਗਰੋਂ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਰਾਜਪੂਤ ਨੂੰ ਘੱਲਿਆ, ਜਿਸ ਨਾਲ ਕਾਮਰੂਪ ਦੇ ਰਾਜਾ ਪਰਨਪਾਲ ਦਾ ਮੁੱਠ ਭੇੜ ਹੋਣਾ ਸੀ ਕਿ ਕਾਮਰੂਪੀਆਂ ਨੇ ਬ੍ਰਹਮਪੁੱਤਰ ਨਦੀ ਦਾ ਪਾਣੀ ਤੋੜ ਕੇ ਵੈਰੀ ਦੇ ਦਲ ਵੱਲ ਘੱਲ ਦਿੱਤਾ ਤੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਇਸ ਵੇਲੇ ਲਾਲ ਜੀਓ ਅਦਬ ਵਿੱਚ ਹੋ ਜਾਓ ਤੇ ਇਹਦੇ ਨਾਲ ਦੀ ਅਗਲੀ ਕਥਾ ਸੁਣੋ। ਜਗਤ ਵਿੱਚ ਮਲੇਸ਼ਤਾਈ ਤੇ ਪਾਪ ਵੱਧ ਗਿਆ ਹੈ। ਮਾਲਕ ਅਰਸ਼ਾਂ ਦੇ ਨੇ ਆਪਣੀ ਇੱਕ ਜੋਤ ਦਰਗਾਹੋਂ ਘੱਲੀ ਜੋ ਜਗਤ ਦੀ ਰੱਖਿਆ ਕਰੇ ਤੇ ਜਗਤ ਨੂੰ ਰੱਬ ਜੀ ਨਾਲ ਮਿਲਾਵੇ। ਉਸ ਜੋਤ ਦਾ ਨਾਮ ਬੇਟਾ ਜੀਓ ਗੁਰੂ ਨਾਨਕ ਹੋਇਆ। ਤੁਮੇ ਕਹੋ ਧੰਨ ਗੁਰੂ ਨਾਨਕ। ਰਾਜਕੁਮਾਰ ਨੇ ਵੀ ਬੜੇ ਅਦਬ ਨਾਲ ਕਿਹਾ, ਧੰਨ ਗੁਰੂ ਨਾਨਕ। ਇਹ ਕਹਿ ਕੇ ਮਾਈ ਦਾ ਚਿਹਰਾ ਲਾਲ ਹੋ ਗਿਆ ਤੇ ਸਿਰ ਜ਼ਮੀਨ ਤੇ ਜਾ ਲੱਗਾ। ਜਾਂ ਸਿਰ ਉੱਠਿਆ ਤਾਂ ਦੋ ਤਰੇ ਅੱਥਰੂਆਂ ਰੂਪੀ ਟੇਪੇ ਮੋਤੀ ਗੱਲ੍ਹਾਂ ਤੇ ਢਹਿ ਪਏ। ਰਾਜਕੁਮਾਰ ਵੀ ਹੁਣ ਬੜੇ ਅਦਬ ਵਿੱਚ ਸੀ। ਫਿਰ ਸੰਬੋਧਨ ਹੋਈ, ਲਾਲ ਜੀ, ਉਹ ਜੋਤ ਦੇਸ਼ ਪੰਜਾਬ ਵਿੱਚ ਪ੍ਰਗਟ ਹੋਈ, ਜਿੱਥੇ ਕਿ ਮਲੇਛਾਂ ਨੇ ਬੜੇ ਭਾਰੇ ਉਪੱਦਰ ਖਲੇਰ ਰੱਖੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀ ਦੁਨੀਆ ਵਿੱਚ ਲਗਭਗ ਫਿਰ ਕੇ ਸਤਨਾਮ ਦਾ ਛਤਰ ਝੁਲਾਇਆ ਤੇ ਜੀਵਾਂ ਦੇ ਵਾਹਿਗੁਰੂ ਜੀ ਨਾਲ ਮੇਲ ਕਰਾਏ।
ਅੰਮਾ ਜੀ, ਆਪ ਹੁਣ ਕਿੱਥੇ ਹਨ? ਜਗਿਆਸਾ ਵਸ ਰਾਜਕੁਮਾਰ ਨੇ ਪੁੱਛ ਲਿਆ। ਬੇਟਾ ਜੀਓ, ਆਪ ਤਾਂ ਆਪਣੇ ਦੈਵੀ ਕੰਮ ਕਰਕੇ ਸਾਈਂ ਦੇ ਦੇਸ਼ ਚਲੇ ਗਏ, ਪਰ ਆਪਣੀ ਜਗ੍ਹਾ ਜੋਤ ਜਗਾ ਗਏ। ਉਹਨਾਂ ਦੇ ਮਗਰੋਂ ਸ੍ਰੀ ਗੁਰੂ ਅੰਗਦ ਦੇਵ ਜੀ ਹੋਏ, ਜੋ ਉਹਨਾਂ ਦਾ ਹੀ ਰੂਪ ਸਨ, ਉਹਨਾਂ ਦੀ ਹੀ ਜੋਤ ਸਨ। ਆਪ ਵੀ ਇਸ ਮੋਏ ਮੁਰਦੇ ਸੰਸਾਰ ਵਿੱਚ ਜੀ ਦਾਨ ਦਿੰਦੇ ਆਪਣੀ ਥਾਂ ਗੁਰੂ ਅਮਰਦਾਸ ਜੀ ਦੇ ਸਰੂਪ ਵਿੱਚ ਆਪਣੀ ਜੋਤ ਜਗਾ ਕੇ ਹਰੀ ਦੇ ਦੇਸ਼ ਚਲੇ ਗਏ। ਇਸ ਤਰ੍ਹਾਂ ਲਾਲ ਜੀ, ਗੁਰੂ ਨਾਨਕ ਦੇਵ ਜੀ ਦੇ 8 ਸਰੂਪ ਇਸ ਸੰਸਾਰ ਤੇ ਵਿਚਰੇ ਹਨ। ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇਵ ਮੂਰਤੀ ਆਏ। ਪਹਿਲੇ 8 ਸਤਿਗੁਰਾਂ ਦੇ ਤਾਂ ਅਸਾਂ ਨਾਮ ਕਰਨੀਆਂ ਤੇ ਜਾਸੀ ਸੁਣੇ ਸਨ, ਪਰ ਸੁਭਾਗ ਹਨ ਇਹ ਅੱਖਾਂ ਜਿਨ੍ਹਾਂ ਨੌਵੀਂ ਜੋਤ ਦੇ ਸਾਖਸ਼ਾਤ ਦਰਸ਼ਨ ਕੀਤੇ ਸਨ। ਰਾਜਕੁਮਾਰ ਬੋਲਿਆ ਥੋੜਾ ਕਾਹਲੀ ਚ, ਕਦੋਂ ਮਾਂ ਜੀ? ਇਹ ਕਦੋਂ ਦੀ ਗੱਲ ਹੈ, ਦੱਸੋ ਤਾਂ। ਮਾਤਾ ਜੀ ਨੇ ਕਿਹਾ, ਲਾਲ ਜੀਓ, ਇਹ ਉਦੋਂ ਅਜੇ ਤੁਸੀਂ ਇਸ ਜਗਤ ਵਿੱਚ ਨਹੀਂ ਸੀ ਆਏ। ਰਾਜਕੁਮਾਰ ਕਹਿਣ ਲੱਗੇ, ਤੁਸੀਂ ਆਪ ਗਏ ਸੋ ਦਰਸ਼ਨ ਕਰਨ? ਮਾਤਾ ਜੀ ਕਹਿਣ ਲੱਗੇ, ਨਹੀਂ ਲਾਲ ਜੀ, ਸ੍ਰੀ ਗੁਰੂ ਜੀ ਆਪ ਆਏ ਸੇ ਦੇਸ਼ ਆਸਾਮ ਨੂੰ ਤਾਰਨ। ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਸਾਡੇ ਦੇਸ਼ ਆਏ ਸੀ। ਸਾਰਾ ਕਾਮਰੂਪ ਆਸਾਮ ਘੁੰਮਦੇ ਫਿਰਦੇ ਰਹੇ ਤੇ ਧੁਬੜੀ ਵਿੱਚ ਵੀ ਉਹਨਾਂ ਦੀ ਯਾਦ ਦਾ ਸਥਾਨ ਬਣਿਆ ਹੋਇਆ। ਜਿਸ ਤਰ੍ਹਾਂ ਸਾਨੂੰ ਤਾਰਨ ਗੁਰੂ ਨਾਨਕ ਦੇਵ ਜੀ ਆਏ ਸੀ, ਉਸੇ ਤਰ੍ਹਾਂ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਏ ਸਨ ਦੇਸ਼ ਵਿੱਚ। ਤਾਂ ਤੇ ਫਿਰ ਤੁਸੀਂ ਆਪ ਦਰਸ਼ਨ ਕੀਤੇ ਹੈ। ਹੈ ਅੰਮੀ ਜੀ, ਠੀਕ ਹੈ ਨਾ? ਹਾਂ ਲਾਲ ਜੀ ਹੋ, ਇਹਨਾਂ ਅੱਖਾਂ ਨਾਲ ਜਿਨ੍ਹਾਂ ਨਾਲ ਹੁਣ ਮੈਂ ਆਪਣੇ ਲਾਲ ਜੀ ਨੂੰ ਤੱਕ ਰਹੀ ਹਾਂ, ਇਹਨਾਂ ਹੀ ਨੇਤਰਾਂ ਨਾਲ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵੀ ਦਰਸ਼ਨ ਕੀਤੇ ਹਨ। ਲਓ ਲਾਲ ਜੀ, ਹੁਣ ਪਹਿਲੀ ਗੱਲ ਯਾਦ ਕਰੋ ਕਿ ਰਾਜਾ ਰਾਮ ਸਿੰਘ ਦੇ ਹਮਲੇ ਵਾਲੀ ਜਦੋਂ ਉਹ ਫੌਜਾਂ ਲੈ ਕੇ ਕਾਮਰੂਪ ਤੇ ਆ ਪਿਆ, ਤਦੋਂ ਸਤਿਗੁਰੂ ਜੀ ਨੇ ਆਪ ਵਿੱਚ ਪੈ ਕੇ ਕਾਮਰੂਪ ਦੇ ਰਾਜਾ ਤੇ ਰਾਮ ਸਿੰਘ ਦੀ ਸੁਲ੍ਹਾ ਕਰਾ ਦਿੱਤੀ ਤੇ ਸਾਰੇ ਖੂਨ ਖਰਾਬੇ, ਲੁੱਟਾਂ ਖੋਹਾਂ, ਕਤਲਗਾਹਾਂ ਤੋਂ ਸ੍ਰਿਸ਼ਟੀ ਦੀ ਰੱਖਿਆ ਕਰ ਦਿੱਤੀ। ਰਾਜਕੁਮਾਰ ਬੋਲਿਆ, ਤਾਂ ਮਾਤਾ ਜੀ, ਗੁਰੂ ਜੀ ਦਾ ਡੇਰਾ ਤਦੋਂ ਕਿੱਥੇ ਸੀ? ਸਾਡੇ ਇਲਾਕੇ ਵਿੱਚ ਸੀ?
ਮਾਤਾ ਜੀ ਕਹਿਣ ਲੱਗੇ, ਸ੍ਰੀ ਗੁਰੂ ਜੀ ਤਦੋਂ ਆਪ ਢਾਕੇ ਵਿੱਚ ਜੋਤ ਜਗਾ ਰਹੇ ਸਨ। ਢਾਕੇ ਤੋਂ ਮਥੁਰਾਪੁਰ ਗਏ ਤੇ ਫਿਰ ਰੰਗਾ ਮਾਟੀ ਬ੍ਰਹਮਪੁੱਤਰ ਦੇ ਕਿਨਾਰੇ ਜਾ ਡੇਰੇ ਲਾਏ। ਪਰ ਸੁਲ੍ਹਾ ਵੇਲੇ ਦਰਿਆ ਪਾਰ ਹੋ ਕਾਮਰੂਪ ਦੇ ਰਾਜਾ ਤੇ ਰਾਮ ਸਿੰਘ ਦੀ ਸੁਲ੍ਹਾ ਕਰਾਈ ਸੀ। ਧੁਬੜੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਕੀਤੇ ਟਿਕਾਣੇ ਗੁਰੂ ਜੀ ਨੇ ਇੱਕ ਉੱਚਾ ਟਿੱਲਾ ਬਣਵਾਇਆ ਤੇ ਕਈ ਸਿੱਖ ਉੱਥੇ ਛੋੜ ਗਏ ਜੋ ਮਗਰੋਂ ਧਰਮ ਦਾ ਪ੍ਰਚਾਰ ਕਰਦੇ ਰਹੇ ਸਨ। ਇਹ ਮਹਾਨ ਕੰਮ ਕਰਕੇ ਗੁਰੂ ਜੀ ਫੇਰ ਦਰਿਆ ਤੋਂ ਉਰਾਰ ਆ ਗਏ ਤੇ ਆਪਣਾ ਧਰਮ ਪ੍ਰਚਾਰ ਦਾ ਕੰਮ ਕਰਨ ਲੱਗ ਪਏ।